ਜਿਹੜੇ ਸਾਰੀ ਉਮਰ ਇਹ ਰੌਲਾ ਪਾਉਂਦੇ ਰਹੇ ਕਿ ਬਾਦਲ ਖਾ ਗਏ, ਬਾਦਲ ਸਾਰਾ ਕੁਝ ਵੇਚ ਗਏ, ਪ੍ਰਾਈਵੇਟ ਅਦਾਰਿਆਂ ਨੂੰ ਠੇਕਿਆਂ ਤੇ ਦੇ ਗਏ ਸਾਰਾ ਕੁਝ, ਪੰਜਾਬ ਦੀ ਇਨਕਮ ਦਾ ਕੋਈ ਸੋਰਸ ਛੱਡਿਆ ਹੀ ਨਹੀਂ। ਜੇ ਅਸੀਂ ਆਏ ਤਾਂ ਅਸੀਂ ਖਜ਼ਾਨਾ ਕਦੀ ਟੈਕਸਾਂ ਰਾਹੀਂ ਭਰ ਲਾਂਗੇ, ਕਦੀ ਰੇਤ ਮਾਫੀਆ ਰਾਹੀਂ ਭਰ ਲਾਂਗੇ, ਕਦੀ ਐਕਸਾਈਜ਼ ਡਿਊਟੀ ਰਾਹੀਂ ਭਰ ਲਾਂਗੇ। ਜਨਤਾ ਤੇ ਬੋਝ ਉਹਨਾਂ ਨੇ ਪਾ ਕੇ ਖਜ਼ਾਨਾ ਭਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਖਜ਼ਾਨਾ ਨਹੀਂ ਭਰਿਆ ਗਿਆ, ਕਿਉਂਕਿ ਪੰਜਾਬ ਚਲਾਉਣਾ ਭੰਡਾਂ ਦੇ ਵੱਸ ਦੀ ਗੱਲ ਨਹੀਂ ਹੈਗੀ ਬਈ। ਪੰਜਾਬ ਬੜੀ ਵੱਡੀ ਇੱਕ ਸਟੇਟ ਆ ਜਿਹੜੀ ਬੜੇ ਤਰੀਕੇ ਨਾਲ ਚੱਲਦੀ ਆ। ਪਿਛਲੀਆਂ ਸਰਕਾਰਾਂ ਨੇ ਵੀ ਕੋਸ਼ਿਸ਼ ਕੀਤੀ, ਝਾੜੂ ਨੇ ਵੀ ਕੋਸ਼ਿਸ਼ ਕੀਤੀ, ਨੋ ਡਾਊਟ, ਪਰ ਹੁਣ ਕਿਤੇ ਨਾ ਕਿਤੇ ਖਜ਼ਾਨਾ ਬਈ ਸਰਕਾਰੀ ਜ਼ਮੀਨਾਂ ਵੇਚ ਕੇ ਭਰਨ ਦੀ ਚਾਲ ਦੇ ਵਿੱਚ ਹੈ ਮਾਨ ਸਰਕਾਰ। ਉਹ ਜਿੰਨੀਆਂ ਵੀ ਸਰਕਾਰੀ ਜ਼ਮੀਨਾਂ ਨੇ, ਚਾਹੇ ਉਹ ਪਿੰਡਾਂ ਦੇ ਵਿੱਚ ਦੱਬੀਆਂ ਹੋਈਆਂ ਪੰਚਾਇਤੀ ਜ਼ਮੀਨਾਂ ਨੇ, ਚਾਹੇ ਉਹ ਕਿਸੇ ਅਦਾਰੇ ਦੇ ਥੱਲੇ ਨੇ, ਹੁਣ ਉਹਨਾਂ ਨੂੰ ਵੇਚਣ ਦੀ ਤਿਆਰੀ ਚੱਲੀ ਜਾਂਦੀ ਹੈ। ਮਾਨ ਸਰਕਾਰ ਨੇ ਮੂਡ ਬਣਾ ਲਿਆ, ਹੁਣ ਉਹ ਪੰਚਾਇਤੀ ਜ਼ਮੀਨਾਂ ਵਿਕਣਗੀਆਂ। ਵਿਰੋਧ ਕਰਿਆ ਕਰੋ, ਐਦਾਂ ਦੀਆਂ ਵੀਡੀਓ ਸ਼ੇਅਰ ਕਰਿਆ ਕਰੋ ਤੇ ਜਾਗਿਆ ਕਰੋ। ਜਦੋਂ ਵਿਰੋਧੀ ਧਿਰ ਖਤਮ ਹੋ ਜੇ ਤਾਂ ਆਪਾਂ ਆਮ ਲੋਕਾਂ ਦਾ ਫਰਜ਼ ਬਣਦਾ ਹੈ ਕਿ ਆਪਾਂ ਜਾਗਦੇ ਰਹੀਏ, ਤਾਂ ਕਿ ਕੋਈ ਵੀ ਮੁੱਦਾ ਉੱਠਦਾ ਤਾਂ ਉਹ ਉੱਥੇ ਦੱਬਿਆ ਜਾਏ, ਸਰਕਾਰ ਗਲਤ ਫੈਸਲੇ ਨਾ ਲੈ ਸਕੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਭਰਾ ਨੂੰ ਫੋਲੋ ਕਰ ਲਿਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਸੈਂਸਿਟਿਵ ਮੁੱਦਾ, ਜ਼ਰੂਰ ਸੋਚਿਓ ਇਹਦੇ ਬਾਰੇ।